ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ। ਅਸੀਂ ਦੋਸਤੋ ਤੁਹਾਡਾ ਕੋਈ ਦਿਲ ਨਹੀਂ ਤੋੜਦੇ, ਤੁਹਾਨੂੰ ਸੱਚਾਈ ਦੱਸ ਰਹੇ ਜੇ ਵਿਦੇਸ਼ਾਂ ਦੀ। ਅੱਜ ਕੱਲ੍ਹ ਕੰਮਕਾਰ ਦੇ ਹਾਲਾਤ ਹੈਗੇ ਜੀ ਬੜੇ ਖਰਾਬ ਹਰ ਮੁਲਕ ਵਿੱਚ। ਅਗਰ ਤੁਹਾਡੀ ਕੋਈ ਸੈਟਿੰਗ ਹੈਗੀ, ਤੁਹਾਡਾ ਕੋਈ ਅੱਗੇ ਬਾਂਹ ਫੜਨ ਵਾਲਾ ਬੰਦਾ ਹੈਗਾ ਜਿਹੜਾ ਤੁਹਾਨੂੰ ਗਰੰਟੀ ਦਿੰਦਾ ਵੀ ਮੈਂ ਤੁਹਾਨੂੰ ਕੰਮ 'ਤੇ ਲਵਾ ਦਾਂਗਾ ਜਾਂ ਤੁਹਾਨੂੰ ਮੈਂ ਜਗ੍ਹਾ ਦਾ ਇੰਤਜ਼ਾਮ ਕਰ ਦਿਆਂਗਾ, ਫਿਰ ਤਾਂ ਤੁਸੀਂ ਲੱਕੀ ਹੈਗੇ ਹੋ। ਤੁਹਾਨੂੰ ਅਗਰ ਮਹੀਨਾ 15 ਦਿਨ ਦੀ ਜਗ੍ਹਾ ਮਿਲ ਗਈ ਨਾ, ਉਸ ਤੋਂ ਬਾਅਦ ਤੁਸੀਂ ਜਰਾ ਮਾਸਾ ਸੰਭਲ ਜਾਓਗੇ। ਅਤੇ ਜੇ ਦੋਸਤੋ ਤੁਹਾਡਾ ਬਾਹਰ ਕੋਈ ਨਹੀਂ ਹੈਗਾ ਨਾ, ਤਾਂ ਬਾਹਰ ਬੜੀ ਮੁਸ਼ਕਿਲ ਹੋਣੀ ਜੇ। ਮਹਿੰਗਾਈ ਬੜੀ ਜੇ ਬਾਹਰ, ਬਗੈਰ ਵਾਕਫੀ ਤੋਂ ਹੋਟਲ 'ਚ ਰਹਿਣਾ ਪੈਣਾ, ਹੋਟਲ ਦੇ ਖਰਚੇ ਬਹੁਤ ਜ਼ਿਆਦਾ ਜੇ। ਖਾਣਾ ਬਜ਼ਾਰੋਂ ਖਾਓਗੇ ਬੜਾ ਮਹਿੰਗਾ ਪੈਣਾ ਜੇ। ਟਰਾਂਸਪੋਰਟ ਬੜੀ ਮਹਿੰਗੀ ਹੈਗੀ ਜੇ। ਕਈ ਮੁਲਕ ਤਾਂ ਇਹੋ ਜਿਹੇ ਵੇ ਵੀ ਜਿੱਥੇ ਟੈਕਸੀ ਬਹੁਤ ਮਹਿੰਗੀ ਹੈ, ਜਿਵੇਂ ਨੋਰਵੇ ਹੋ ਗਿਆ, ਸਵਿਟਜ਼ਰਲੈਂਡ ਹੋ ਗਿਆ, ਸਵੀਡਨ ਹੋ ਗਿਆ, ਇੱਥੇ ਟੈਕਸੀ ਬਹੁਤ ਮਹਿੰਗੀ ਜੇ। ਹਾਂ, ਬਾਕੀ ਕੁਝ ਮੁਲਕਾਂ 'ਚ ਤੁਸੀਂ ਟੈਕਸੀ ਵਾਰਾ ਖਾ ਸਕਦੀ ਹੈ। ਇਸ ਕਰਕੇ ਜੇ ਤੁਸੀਂ ਬਾਹਰ ਆ ਹੀ ਰਹੇ ਹੋ ਤਾਂ ਘੱਟ ਤੋਂ ਘੱਟ ਥੋੜ੍ਹੇ ਪੈਸੇ 2-3 ਮਹੀਨੇ ਦਾ ਰਾਸ਼ਨ ਨਾਲ ਲੈ ਕੇ ਆਓ, ਯਾਨੀ ਕਿ ਰਾਸ਼ਨ ਦਾ ਮਤਲਬ ਪੈਸੇ ਨਾਲ ਲੈ ਕੇ ਆਓ, ਤੁਹਾਨੂੰ ਕੋਈ ਤੰਗੀ ਨਾ ਹੋਵੇ। ਜੇ ਤੁਸੀਂ ਸੋਚੋ ਵੀ ਭੋਲੇ ਭਾਅ ਚੱਲਦੇ ਹਾਂ, ਕੋਈ ਗੱਲ ਨਹੀਂ, ਇੰਡੀਆ ਵਾਂਗੂ ਸਸਤਾ ਕੰਮ ਹੈ, ਉਹ ਕੰਮ ਇੱਥੇ ਨਹੀਂ ਹੈਗਾ ਦੋਸਤੋ। ਹੋਟਲ ਵੀ ਬੜੇ ਮਹਿੰਗੇ ਜੇ ਅਤੇ ਇੱਥੇ ਹਰ ਸ਼ਹਿਰ ਦੇ ਵਿੱਚ ਤੁਹਾਨੂੰ ਜਗ੍ਹਾ ਨਹੀਂ ਮਿਲਦੀ ਗੁਰਦੁਆਰਾ ਸਾਹਿਬ 'ਚ। ਕੁਝ ਸ਼ਹਿਰਾਂ 'ਚ ਤੁਹਾਨੂੰ 1, 2, 4 ਦਿਨ ਉੱਥੇ ਜਗ੍ਹਾ ਮਿਲ ਜਾਂਦੀ ਹੈ। ਬਾਕੀ ਦੋਸਤੋ ਇੱਥੇ ਵੀ ਨਾ ਬਹੁਤ ਸੰਗਤ ਆ ਜਾਂਦੀ, ਬਹੁਤ ਲੋਕ ਆਏ ਵੇ ਵਿਦੇਸ਼ਾਂ ਤੋਂ। ਇਸ ਕਰਕੇ ਗੁਰਦੁਆਰਾ ਸਾਹਿਬ ਵਾਲੇ ਵੀ ਮਜਬੂਰ ਹੈਗੇ ਵੀ ਜ਼ਿਆਦਾ ਦਿਨ ਬੰਦੇ ਨੂੰ ਸਟੇਅ ਨਹੀਂ ਦੇ ਸਕਦੇ। ਹਾਂ, ਤੁਸੀਂ ਲੰਗਰ ਵਗੈਰਾ ਛਕ ਸਕਦੇ ਹੋ ਉਹ ਥੋੜ੍ਹੇ ਦਿਨਾਂ ਵਾਸਤੇ। ਬਾਕੀ ਜੇ ਤੁਸੀਂ ਵੀਜ਼ਾ ਲੈ ਕੇ ਆ ਰਹੇ ਹੋ ਸਟੱਡੀ 'ਤੇ, ਤੁਹਾਨੂੰ ਸਟੱਡੀ ਕਰਨੀ ਪੈਣੀ ਹੈ। ਜੇ ਤੁਸੀਂ ਸਟੱਡੀ ਨਹੀਂ ਕੀਤੀ ਤਾਂ ਨੰਬਰ 2 'ਚ ਹੋ ਜਾਣਾ ਜੇ ਕੰਮ ਤੁਹਾਡਾ। ਇੱਥੇ ਲੋਕ ਇਹੋ ਭੁਲੇਖੇ ਆ ਜਾਂਦੇ, ਸਟੱਡੀ ਵੀਜ਼ਾ ਲਵਾਇਆ ਅਤੇ ਸਟੱਡੀ ਕਰਨ ਜਾਂਦੇ ਹੀ ਨਹੀਂ ਗੇ। ਉਹ ਦੋਸਤੋ ਵੀਜ਼ੇ ਹੋ ਜਾਂਦੇ ਜੇ ਖਤਮ। ਇੱਥੇ ਬੜੇ ਬੰਦੇ ਤੰਗ ਹੋਏ ਜੇ, ਖਾਸ ਕਰਕੇ UK ਵਿੱਚ ਆ ਕੇ। ਇਸ ਕਰਕੇ ਤੁਸੀਂ ਕੋਈ ਵੀ ਸਟੈਪ ਉਠਾਉਣਾ ਸੋਚ ਸਮਝ ਕੇ ਉਠਾਓ। ਹਾਂ, ਅਗਰ ਤੁਹਾਡੇ ਕੋਲ ਸੈਟਿੰਗ ਹੈਗੀ ਜਾਂ ਤੁਹਾਨੂੰ ਐਕਸਪੀਰੀਅੰਸ ਹੈਗਾ, ਫਿਰ ਤੁਹਾਨੂੰ ਕੋਈ ਤੰਗੀ ਨਹੀਂ। ਬੰਦਾ ਹਿੰਮਤੀ ਚਾਹੀਦਾ। ਜੇ ਹਿੰਮਤ ਕਰਨ ਵਾਲੇ ਤਾਂ ਕੋਈ ਨਾ ਕੋਈ ਕੰਮ ਬਣ ਹੀ ਜਾਂਦਾ। ਇਹ ਨਹੀਂ ਵੀ ਸੋਚੋ ਵੀ ਬਿਲਕੁਲ ਹੀ ਕੰਮ ਨਹੀਂ ਬਣਦਾ ਜਾਂ ਬਿਲਕੁਲ ਜਿਹੜੇ ਬੰਦੇ ਗਏ ਕੰਮ ਨਹੀਂ ਕਰਦੇ ਪਏ। ਕੰਮ ਲੱਭਣ ਵਾਲੇ ਲੱਭ ਲੈਂਦੇ ਵੇ, ਪਿੰਡਾਂ 'ਚ ਵੀ ਕੰਮ ਜਾ ਕੇ ਲੱਭ ਲੈਂਦੇ ਵੇ, ਹਰ ਤਰ੍ਹਾਂ ਦਾ ਕੰਮ ਕਰ ਜਾਂਦੇ ਵੇ। ਬਾਕੀ ਥੋੜ੍ਹਾ ਚਿਰ ਨਾ ਤੁਹਾਨੂੰ ਸਟਰਗਲ ਕਰਨੀ ਪੈਣੀ ਹੈ ਅਤੇ ਲਾਈਫ ਬਿਲਕੁਲ ਬਾਹਰ ਭਈਆਂ ਵਾਲੀ ਹੈਗੀ ਜੇ। ਇਹ ਨਾ ਸੋਚਣਾ ਮੈਂ ਜਾਂਦਿਆਂ ਤੁਹਾਨੂੰ ਕੋਠੀ ਮਿਲ ਜਾਏਗੀ ਵਧੀਆ ਅਤੇ ਰਿਹਾਇਸ਼ ਵਧੀਆ ਮਿਲ ਜਾਏਗੀ ਅਤੇ ਜਹਾਜ਼ਾਂ 'ਚ ਆਵਾਂ ਜਾਵਾਂ ਕਰਾਂਗੇ, ਯੂਰਪ ਦਾ ਪਾਸਪੋਰਟ ਜਾਂਦੇ ਆ ਚਾਈਨਾ ਜਿਹੜੀ ਮਰਜ਼ੀ ਕੰਟਰੀ ਆਓ ਜਾਓ। ਉਹ ਸੱਜਣੋ ਸਾਰੇ ਸੁਪਨੇ ਹੈਗੇ ਜੇ। ਲੋਕ ਤੁਹਾਨੂੰ ਸੱਚਾਈ ਨਹੀਂ ਦੱਸਦੇ, ਨਾ ਹੀ ਰਿਸ਼ਤੇਦਾਰ ਦੱਸਦੇ। ਰਿਸ਼ਤੇਦਾਰ ਕਿਉਂ ਨਹੀਂ ਦੱਸਦੇ? ਉਹ ਕਹਿੰਦੇ ਇਹਨਾਂ ਨੂੰ ਸੱਚਾਈ ਦੱਸਤੀ, ਸਾਡੇ ਆਪਣੇ ਨੰਬਰ ਡਾਊਨ ਹੋਈ ਨੇ, ਕੀ ਪਤਾ ਰਿਸ਼ਤੇਦਾਰ ਬਾਹਰ ਆਪ ਦਿਹਾੜੀਆਂ ਲਾਉਂਦੇ ਪਏ ਵੇ। ਕਿਉਂਕਿ ਸਾਨੂੰ ਤਾਂ ਇੱਥੇ ਰਹਿੰਦਿਆਂ ਕਾਫੀ ਚਿਰ ਹੋ ਗਿਆ, ਸਾਨੂੰ ਪਤਾ ਨਾ ਲੋਕ ਬੜਾ ਝੂਠ ਬੋਲਦੇ ਵੇ। ਐਵੇਂ ਨੰਬਰ ਬਣਾਈ ਜਾਣਗੇ ਜੀ, ਲੱਖਾਂ ਰੁਪਏ ਕਮਾਉਂਦੇ ਹਾਂ ਜੀ, ਘਰ ਬੜਾ ਵਧੀਆ ਜੀ, ਸਾਡੇ ਕੋਲ ਗੋਰੇ ਕੰਮ ਕਰਦੇ ਜੀ। ਗੋਰੇ ਗੋਰੇ ਕੰਮ ਕੋਈ ਨਹੀਂ ਜੀ ਕਰਦੇ। ਜਿਹੜੇ ਬਹੁਤ ਪੁਰਾਣੇ ਸੈੱਟ ਏ ਉਹਨਾਂ ਦੀ ਗੱਲ ਅਲੱਗ ਏ, ਉਹ ਤਾਂ ਇੱਥੇ ਉਹਨਾਂ ਫੈਕਟਰੀਆਂ ਬਣਾਈਆਂ, ਕਾਰੋਬਾਰ ਵੀ ਖੋਲ੍ਹਿਆ ਹੈ। ਬਾਕੀ ਨਵੇਂ ਬੰਦੇ ਜੇ ਸੋਚੋ ਨਾ ਵੀ ਸਾਲ 2 ਸਾਲ ਜਾ ਕੇ ਜਾਂਦੇ ਸੈੱਟ ਹੋ ਜਾਣਗੇ, ਉਹ ਬੜੀ ਮੁਸ਼ਕਿਲ ਜੇ। ਬੜੇ ਬੰਦੇ ਇੱਥੇ ਮੁਲਕ 'ਚ ਵਾਪਸ ਚਲੇ ਗਏ, ਇੰਡੀਆ ਚਲੇ ਗਏ ਵਾਪਸ, ਉਹਨਾਂ ਕੋਲ ਇੱਥੇ ਬਰਦਾਸ਼ਤ ਨਹੀਂ ਹੋਈ ਇੱਥੇ ਦੀ ਹਕੀਕਤ। Thank you very much ਤੁਹਾਡਾ ਸਭ ਦਾ। ਇਹ ਸੱਚਾਈ ਹੈ ਜੀ ਬਿਲਕੁਲ।